ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਪਾਰ ਦਾ ਕੰਮ ਸ਼ੁਰੂ। ਪਾਰ ਦਾ ਕੰਮ ਇਹੋ ਜਿਹਾ, ਜਿਸ ਤਰ੍ਹਾਂ ਪੱਠਿਆਂ ਵਾਲੇ ਬੰਦੇ ਨੂੰ ਕੋਈ ਛੁੱਟੀ ਨਹੀਂ ਨਾ ਹੁੰਦੀ, ਏਦਾਂ ਪਾਰ ਵਾਲੇ ਬੰਦੇ ਨੂੰ ਕੋਈ ਛੁੱਟੀ ਨਹੀਂ। ਮੀਂਹ ਜਾਵੇ, ਹਨੇਰੀ ਜਾਵੇ, ਬੰਦਿਆਂ ਦਾ ਅਸਲਾ ਤੇ ਖੜਨਾ ਪੈਣਾ। ਮੀਂਹ ਫੁੱਲ ਪੈਣ ਡਿਆ ਵਾ ਫੇਰ। ਤੇ ਰੋਟੀ ਪਾਣੀ ਅੱਜ ਜੀਪ ਲੈ ਚੱਲੇ, ਜੀਪ ਵੀ ਮੈਨੂੰ ਪਤਾ ਉੱਥੇ ਖੁੱਭ ਜਾਣੀ ਜਾ ਕੇ। ਤੇ ਕੰਮ ਹੋਣਾ ਫੁੱਲ ਹੀ।
ਰੋਟੀਆਂ ਕੋਲੇ ਹੈਗੀਆਂ, ਖਾ ਕੇ ਫੇਰ ਲੰਮਾ ਪਿਆ ਰਹੇ, ਠੀਕ ਤਾਂ ਚੜ੍ਹਾ ਲਈ।
ਨਹੀਂ, ਇੱਕ ਨਾਲੇ ਹੋਰ ਆ, ਪਿੰਡ ਦੇ ਵਿੱਚ ਅਨਾਊਂਸਮੈਂਟਾਂ ਹੋਣ ਡੈ ਪਈਆਂ ਵੀ ਪਾਣੀ ਬਿਆਸ ਦਾ ਪੱਧਰ ਜਿਹੜਾ ਵੈ ਮੀਂਹ ਮੰਡ ਚ
ਪਾਣੀ ਮੀਂਹ ਵਿਖਾ। ਦੇਖੋ ਜੀ।
ਫੁੱਲ ਹੀ ਕੰਮ ਆ ਯਾਰ।
ਅਸੀਂ ਹੁਣ ਵਿਹਲੇ ਵੁਹਲੇ ਹੋਏ ਆ, ਝੋਨਾ ਝਾਨਾ ਲਾ ਕੇ ਸਾਡਾ ਕੰਮ ਹੁਣ
ਮਸਾਂ ਸਿਰੇ ਲੱਗੇ ਆ ਤੇ ਹੁਣ ਉਧਰੋਂ ਅਨਾਊਂਸਮੈਂਟ ਹੋਣ ਡੈ ਪਈਆਂ। ਨਹੀਂ, ਅਨਾਊਂਸਮੈਂਟਾਂ ਹੋਣ ਲੱਗੀਆਂ ਵਾ ਵੀ ਜਵਾਨੋ ਤਕੜੇ ਹੋ ਜਾਓ, ਬੋਰੇ ਬਾਰੇ ਲਾਉਣੇ ਪੈਣੇ ਆ। ਪਾਣੀ ਦਾ ਪੱਧਰ ਜਿਹੜਾ ਵਾ ਬਿਆਸ ਦਰਿਆ ਦਾ ਵਧਦਾ ਜਾਂਦਾ ਵਾ।
ਪਾਣੀ ਮਗਰੋਂ ਆਉਣ ਡਿਆ, ਕਿੰਨਾ ਪਾਣੀ ਆਉਣ ਡਿਆ?
ਮਗਰੋਂ ਆਉਣ ਡਿਆ 80,000 ਕਿਊਸਕ ਪਾਣੀ, 80,000। ਬਹੁਤ ਤਗੜਾ ਖਤਰਾ ਵਾ ਜਿਹੜਾ Ahli ਪਿੰਡ ਤੇ ਮੰਡਰਾਉਣ ਡਿਆ।
ਜਿੰਨਾ ਅੱਗੇ ਆਇਆ ਸੀ, ਉਹ ਤੋਂ ਵੱਧ ਆ ਕਹਿੰਦੇ।
ਹਾਂ, ਪਿਛਲੀ ਵਾਰ ਕਹਿੰਦੇ 75,000 ਦੇ ਬੰਨ੍ਹ ਟੁੱਟ ਗਏ ਸੀ, ਐਤਕੀਂ 80,000 ਆ। ਬਾਕੀ ਜੋ ਭਾਉਂਦਾ ਮਾਲਕ ਨੂੰ, ਕਹਿੰਦੇ ਹੁੰਦੇ ਆ, ਜਿੱਥੇ ਮਾਲਕ ਰੱਖਦਾ ਉੱਥੇ ਰਹਿਣਾ ਪੈਂਦਾ।
ਹਰੀਕੇ ਵਾਲੇ ਛੱਡ ਦੇਣ ਨਾ ਪਾਣੀ ਗਾਂਹ। ਥੋੜ੍ਹਾ ਥੋੜ੍ਹਾ ਕਰਕੇ ਛੱਡੀ ਜਾਣ।
ਤੇ ਅੱਜ ਸਾਡਾ ਜੀ ਕਰਦਾ ਵੀ ਟਰੈਕਟਰ ਟਰੂਕਟਰ ਧੋਵਾਂਗੇ। ਟਰੈਕਟਰ ਧੁੱਪ ਗਏ ਹੁਣ ਫੇਰ ਬਸ ਜਿੰਨੇ ਧੁੱਪਣੇ।
ਅੱਜ ਇਹ ਨਹੀਂ ਖੜਨਾ ਟਰਾਲੀ ਟਰੈਕਟਰ।
ਮੀਂਹ ਬੜਾ ਯਾਰ, ਅੱਗੇ ਵੇਖੀ ਜਾਊ, ਖੁੱਭ ਹੀ ਜਾਊ ਕਿਸੇ ਦਾ।
ਆ ਚੱਲ ਭਿੱਜਣ ਤੋਂ ਬਚਾਂਗੇ, ਕੋਈ ਖੁੱਭੀ ਰਵੇ।
ਆਖੋ ਵੀ ਘੰਟਾ ਲੇਟ ਪਹੁੰਚ ਜਾਵਾਂਗੇ। ਲੈ ਫੇਰ ਰਹਿ ਗਿਆ ਯਾਰ, ਸਰੋਂ ਦਾ ਤੇਲ ਮੰਗਣ ਡਿਆ ਇਹਨਾਂ ਕੋਲ। ਸਮਾਨ ਕੋਈ ਨਾ ਕੋਈ ਰਹਿ ਹੀ ਜਾਂਦਾ। ਤੂੰ ਵੀ ਸਾਲਾ ਟਰੈਕਟਰ ਬਾਹਰ ਹੀ ਡੱਕਦਾ, ਅੰਦਰ ਡੱਕ ਦੇ।
ਮੈਂ ਆ ਧੁੱਪ ਜੂਗਾ।
ਧੁੱਪ ਜੂ, ਡੈਕ ਸਾਰਾ ਖਰਾਬ ਹੋ ਜਾਣਾ।
ਦੂਜਾ ਪੈਵਰ ਦਾ ਕੀ ਕਹਿੰਦੇ ਉਹਨੂੰ, ਵਧੀਆ ਡੈਕ ਲਾਇਆ।
ਬਾਬਾ ਕਰੀ ਜਾਂਦਾ ਮੇਰੇ ਭਈਏ ਇਹ ਨਾ ਗੰਦ ਕੱਢਣ ਡਏ, ਵੇਖ ਕੱਢਣ ਡਏ ਗੰਦ।
ਮੀਂਹ ਚ ਕਰ ਦੋ, ਮੀਂਹ ਚ। ਬਾਹਰ ਯਾਰ,
ਬਾਹਰ ਥੋੜ੍ਹਾ ਕੱਢਣੀ, ਮਾੜੀ ਸਾਈਡ ਤੇ ਲਾਉਣੀ ਆ।
ਕਿਰਾਇਆ ਮੈਂ ਹੈਗਾ।
ਰਹਿਣ ਦੇ ਬਾਹਰ ਹੀ।
ਏਦਾਂ ਮੈਂ ਆਖਣ ਡਿਆ ਬਾ, ਜਿੱਦਣ ਮੀਂਹ ਮੂੰਹ ਪਵੇ, ਉਦਣ ਸ਼ੈੱਡ ਦੀ ਸਫਾਈ। ਆ ਰੂਟਾਵੀਟਰ ਵਾਲਾ ਟਰੈਕਟਰ ਸਟਾਰਟ ਨਹੀਂ ਹੁੰਦਾ?
ਇਹ ਨਹੀਂ, ਇਹ ਸਟਾਰਟ ਹੁੰਦਾ ਪਰ ਇਹ ਸਟਾਰਟ ਹੁੰਦਾ।
ਸਟਾਰਟ ਦਾ ਕਰ ਦੋ ਬਾਹਰ ਦਾ।
ਮਾੜਾ ਬਾਹਰ ਕਰ ਦੋ, ਉਗਲ ਜੂਗੀ ਮਿੱਟੀ, ਅੱਜ ਧੋਣੇ ਆ ਸਾਧਨ। ਲਿਫਟ ਵੀ ਨਹੀਂ ਚੁੱਕਦਾ। ਇਹਦਾ ਕੀ ਚੱਕਰ ਬਣ ਗਿਆ ਕਹਿੰਦੇ?
ਪੁਲੀ ਤੋਂ ਆਉਣਾ ਫਿਰ ਬਾਬਾ।
ਉਹ ਪੱਲਾ ਜੇ ਖਰਾਬ ਆ ਤੇ ਪੱਲਾ ਬਾਹਰ ਕੱਢ ਦੋ ਯਾਰ, ਧੁੱਪ ਜੂਗਾ।
ਹਾਂ, ਇੱਟਾਂ ਉਟਾਂ ਭਈਏ ਚਲੇ ਗਏ ਆ। ਆ ਸਾਰਾ ਸਮਾਨ ਆ ਪਿੰਜਰੇ ਪੁੰਜਰੇ ਸਾਈਡ ਤੇ ਕਰਾ ਕੇ ਨਾ ਰਾਣੇ ਕਰ ਦੋ ਸ਼ੈੱਡ ਦੀ ਸਫਾਈ ਰੀਝ ਨਾਲ ਯਾਰ।
ਜਾਣ ਦੇ। ਬੜਾ ਤਾਂ ਚੁੱਕਣਾ ਚੱਕਿਆ ਇਹਨਾਂ ਨੇ।
ਚੱਲ ਦਿਖਾਉਣੇ। ਹੱਥ ਪਰਾਂ ਕਰ ਲਓ ਰਾਣੇ। ਟਰੈਕਟਰ ਦਾ ਪੰਪ ਪੁੰਪ ਦਾ ਹੋ ਗਿਆ, ਫਿਲਟਰ ਫੁਲਟਰ ਬਦਲ ਕੇ ਵੇਖਨੇ ਆ। ਚਲੋ ਜੀ, ਬਾਬੇ ਦਾ ਨਾਂ ਲੈ ਕੇ ਹੁਣ ਟਰੈਕਟਰਾਂ ਦੀ ਬਹੁਤ ਜ਼ਿਆਦੀ ਮੰਦੀ ਹਾਲਤ, ਹੁਣ ਕਰਦੇ ਸੈੱਟ ਸੁੱਟ ਇਹਨਾਂ ਨੂੰ। ਅੱਜ ਮੀਂਹ ਪੈਣ ਡਿਆ, ਅੱਜ ਇੱਥੇ ਹੀ ਸਫਾਈ ਕਰਦੇ ਸਾਰੀ ਦਿਹਾੜੀ। ਤੇ ਮੈਂ ਵੀ ਨਹੀਂ ਪਾਰ ਜਾਣਾ, ਛੁੱਟੀ ਕਰਦੇ ਪਾਰ ਦੀ। ਅੱਜ ਨਾ ਆਪਾਂ ਬਾਹਰ ਦੇ ਕੰਮ ਦੀ ਛੁੱਟੀ ਕਰਕੇ ਸਾਰਾ ਸ਼ੈੱਡ ਸਾਫ਼ ਕਰੀਏ, ਉਹ ਸਰਵਿਸ ਸਟੇਸ਼ਨ ਸਾਫ਼ ਕਰਕੇ ਨਾ ਤੇ ਟਰੈਕਟਰ ਧੋਈਏ ਯਾਰ, ਹੱਥੋਂ ਹੱਥੀ ਲਾ ਕੇ। ਆ ਇੱਟਾਂ ਸਾਰੀਆਂ ਚੁੱਕ ਦੋ ਕੁੱਦੇ ਇੱਥੋਂ। ਹੈਂ? ਆ ਉੱਥੇ ਕਰ ਦੋ, ਕੋਈ ਨਹੀਂ। ਅੱਜ ਹੀ ਵੇਖੀਂ ਸ਼ੈੱਡ ਖੁੱਲ੍ਹਾ ਖੁੱਲ੍ਹਾ ਲੱਗਣ ਡਿਆ, ਉਹਨੇ ਸਫਾਈ ਹੋ ਗਈ।
ਸਮਾਨ ਜ਼ਿਆਦਾ ਖਿੱਲਰ ਰਿਹਾ।
ਆਹੋ। ਮੀਂਹ ਦਾ ਮੌਸਮ ਅੱਜ 4x4 75। ਤੇ ਉਧਰੋਂ ਖਬਰਾਂ ਵੀ ਮਾੜੀਆਂ। ਮੀਂਹ ਪੈ ਵਾਹਵਾ ਗਿਆ ਈ ਭਰਾਵਾ, ਟਿਕ ਕੇ ਪਿਆ। ਮੇਰਾ ਤਾਂ ਜਿਹੜੇ ਸੁਰਿੰਦਰ ਵਾਲਾ ਉਧਰ ਮੂੰਹਾਂ ਨਹੀਂ ਟੁੱਟਾ, ਉਹ ਟਰੈਕਟਰ ਖੜ ਕੇ ਬੈਕ ਕਰਾਇਆ ਖੜ ਕੇ ਤੇ ਮਿੱਟੀ ਲਾ ਦਿੰਦੇ ਉਹਦੇ ਉੱਤੇ ਵਾਹਵਾ ਬੈਕ ਕਰਾਏ ਨਾ। ਹੈਂ? ਜਿੱਥੇ ਪੂਰਾ ਨੱਪਿਆ ਉਦੋਂ।
ਆ
ਇਹਦਾ ਟੋਟਾ ਇੰਨਾ ਕੁ ਆ। ਅਜੇ ਇੰਨਾ ਸ਼ੁਕਰ ਕਰ ਇੱਥੇ ਰੇਤ ਬੜੀ ਪਾਈ। ਹਾਂ। ਤੇ ਕੱਲ੍ਹ ਹੀ ਰਾਹ ਤੇ ਮਾਰ ਕੇ ਕਿਰਾਇਆ ਕਰੂਇਆ। ਐ ਵਧੀਆ ਗੋਲੀ ਵਰਗਾ ਰਾਹ ਬਣ ਗਿਆ ਜੀ। ਅੱਜ ਫੇਰ ਮੀਂਹ ਆ ਗਿਆ। ਇੱਥੇ ਨਾਂਗਾ ਬਹੁਤ ਜ਼ਿਆਦਾ ਵਾ, ਕਿਉਂਕਿ ਸਾਰੇ ਇਲਾਕੇ ਦੀ ਜ਼ਮੀਨ ਇਸੇ ਰਾਹ ਤੇ ਪੈਂਦੀ ਆ। ਤੇ ਫੇਰ ਹੁਣ ਇਹਨੇ ਮੀਂਹਾਂ ਨਾਲ ਖਰਾਬ ਹੋ ਜਾਣਾ ਤੇ ਫੇਰ ਵਾਹਵਾਂਗੇ, ਬਣਾਵਾਂਗੇ ਜੇ ਦਿਨ ਲੱਗ ਗਏ। ਆਹ ਮਹੀਨਾ ਨਹੀਂ ਮਾਣਿਆ ਦਿਨ ਲੱਗਣੇ।
ਆਹ ਮਹੀਨਾ ਹੀ ਮਾੜਾ।
ਪਾਰ ਹੋ ਗਿਆ ਇੰਨਾ ਇੰਨਾ ਪਾਣੀ। ਤੇ ਮੇਰੇ ਵੀਰ ਢਿੱਲੇ ਨਾ ਪਾਓ, ਖਿੱਚ ਕੇ ਰੱਖੋ। 80,000 ਕਿਊਸਕ ਪਾਣੀ ਆ, 80,000। ਤੇ 75 ਤੇ ਕਹਿੰਦੇ ਵੀ ਹਿਸਾਬ ਨਾਲ ਉਹ ਸਿਰੇ ਤੇ ਚਲੇ ਗਿਆ ਟਰੈਕਟਰ ਦੇ ਟਾਇਰਾਂ ਲਾਗੇ। ਤੇ ਮੇਰੇ ਵੀਰ ਤਕੜੇ ਹੋ ਜਾਓ, ਤਕੜੇ। ਮੋਰਚਾ ਸਾਂਭ ਲਓ ਆਪੋ ਆਪਣਾ ਤੇ ਢਿੱਲੇ ਨਾ ਪੈ ਜਾਓ। ਅਸੀਂ ਵੀ ਹੁਣ ਆ ਗਏ ਆਂ ਪਾਰ। ਮੀਂਹ ਹਟ ਗਿਆ ਤੇ ਨਿਕਲ ਆਏ ਅਸੀਂ ਵੀ ਇਸੇ ਕਰਕੇ ਕਿ ਜਾ ਕੇ ਵੇਖੀਏ ਆਪਦਾ ਸਿਸਟਮ। ਨਿੱਕੀ ਜਿਹੀ ਘਾਲੋਂ ਮੁੜ ਕੇ ਕਿੱਧਰ ਦੀ ਕਿੱਧਰ ਬੰਦੇ ਨੂੰ ਲੈ ਜਾਂਦੀ ਏ, ਇਸ ਕਰਕੇ ਬਾਬਾ ਨਾਨਕ ਨਾ ਹੀ ਕਰੇ। ਇਹ ਸਪੀਡ ਵੀ ਬੜੀ ਓ ਪਾਣੀ ਦੀ ਓਏ, ਹੈਨਾ? ਜੇ ਤੂੰ ਵੇਖੇ ਤੇ ਵੇਖਾਂ, ਦਰ ਦੁਰ ਖੋਲ੍ਹੇ ਹੋਣੇ ਗਾੜ ਦੇ ਬੰਨੇ। ਸ਼ਾਇਦ ਨਿਕਲ ਹੀ ਜਾਵੇ, ਕੋਈ ਪਤਾ ਵੀ ਨਹੀਂ। ਵੇਖਾਂ ਪਾਣੀ ਬੇੜੇ ਕਿੱਡੀ ਸਪੀਡ ਨਾਲ ਵੱਜਦਾ। ਸੁਨੀਲ, ਉਤਰੋ ਮਾੜਾ ਜਿਹਾ, ਹਿੱਸਾ ਚੁੱਕ ਕੇ ਉਹ ਸਾਈਡ ਤੇ ਕਰੀਏ ਯਾਰ। ਆਹ ਬੇੜੇ ਦਾ ਹਿੱਸਾ ਚੁੱਕ ਕੇ ਸਾਈਡ ਤੇ ਕਰੀਏ।
ਆ ਬੈਗ ਲਿਆ, ਟਰੈਕਟਰ ਲਿਆ, ਟਰੈਕਟਰ ਬੈਕ ਲਿਆ। ਹਾਂ, ਟਰੈਕਟਰ ਬੈਕ ਲਿਆ, ਉੱਤੇ ਰੱਖ ਕੇ ਚੁੱਕ ਤੂੰ ਭਲਵਾਨ ਕਿੱਥੋਂ ਲੱਗੇਗਾ।
ਖਿੱਚ ਲਾ, ਖਿੱਚ ਲਾ ਮਾਣਿਆ, ਬੇੜੀ ਕੱਲ੍ਹ ਛੁੱਟ ਗਈ ਇਹਨਾਂ ਕੋਲ।
ਚਲੋ ਚਲੋ ਚਲੋ, ਪੀਓ ਚਾਹ, ਚੱਲੀਏ ਤਾਂਹ ਨੂੰ, ਕਿਰਾਇਆ ਲੈ ਚੱਲੀਏ, ਤੋੜੇ ਲੈ ਚੱਲੀਏ, ਜਿੱਥੇ ਲੱਗਣ ਵਾਲਾ ਉਹਨੂੰ ਲਾ ਆਈਏ ਥਾਂ ਨੂੰ। ਬੋਰੇ ਬਾਰੇ ਗੇੜਾ ਮਾਰ ਕੇ ਆਈਏ ਤੇ ਇੱਕ ਦਾਤੀਆਂ ਲੈ ਲਓ ਤੇ ਆਪਾਂ ਬੰਨ੍ਹ ਸਾਫ਼ ਕਰਨੇ ਪੈਣੇ ਹੁਣ ਆਪਾਂ ਨੂੰ ਸਾਰੇ। ਉਹ ਤਾਂ ਗੱਟੇ ਵਾਲੇ ਦੇ ਉੱਤੋਂ ਦੀ ਟਰੈਕਟਰ ਨਹੀਂ ਲੰਘਦਾ। ਜਿਹੜਾ ਤਾਂ ਉੱਪਰ ਵਾਲਾ ਗੱਟੇ ਵਾਲਾ ਬੰਨ੍ਹ, ਉਹ ਸਾਰਾ ਦਾਤਰੀ ਕੇ ਸਾਥ ਸਾਫ਼ ਕਰਨਾ ਪੈਣਾ।
ਮੰਨ ਲਓ 10 ਦਿਨ ਇਹ ਗੱਲ ਕਰਦੀ ਵੀ 10 ਦਿਨ ਡਟ ਕੇ ਰਹਿਣ ਤੇ ਮੁੜ ਕੇ ਕੋਈ ਗੱਲ ਨਹੀਂ।
ਹਾਂ।
ਮੁੜ ਕੇ ਆਪਦਾ ਸਾਉਣ ਤੇ ਲੈਣ ਆਨੰਦ।
ਨਜ਼ਾਰੇ ਲੈ।
ਚਾਹ ਝੋਨਾ ਟਿਕਾਣੇ ਤੇ ਆ, ਤਿਆਰੀ ਝੋਨੇ ਦੀ।
ਬਸ।
ਹਾਂ, ਐਂ ਤੇ ਵਧੀਆ।
ਜੇ ਹੁਣ ਇਹ 10 ਦਿਨ ਚੜ੍ਹ ਗਏ ਤੇ ਫੇਰ ਬਚ ਗਏ, ਤੇ ਜੇ 10 ਦਿਨ ਸੁੱਤੇ ਰਹਿ ਗਏ ਤੇ ਫੇਰ ਸੁੱਤੇ ਹੀ ਰਹਿ ਗਏ।
ਫੇਰ ਸੁੱਤੇ ਰਹਿ ਗਏ ਉਹ ਨਾ ਹੋਵੇ, ਆਂਹਦਾ ਸਾਨੂੰ ਜਿੱਦਾਂ ਭੋਲਾ ਕਵੇ। ਕਹਿੰਦਾ ਉਹਨੇ ਆਈਸੀ ਵਾਲੇ ਅੰਦਰੋਂ ਸਾਨੂੰ ਕੱਢਿਆ, ਕਹਿੰਦਾ ਨਿਕਲੋ ਬਾਹਰ, ਤੁਸੀਂ ਕੀ ਕਰਦੇ।
ਕੀ ਹੋ ਗਈ ਜਵਾਨੋ ਫੁੱਲ ਚੜ੍ਹਾਈ ਤੇ ਬੰਦੇ ਸਾਰੇ ਬੈਠੇ ਆ, ਜਿੱਥੇ ਪਤਾ ਵਾ ਤੋੜੇ ਤਾੜੇ ਲੱਗਣ ਵਾਲੇ ਆ ਬੰਨਾਂ ਤੇ ਸਪਰੇਅ ਸਪਰੂ ਮਾਰੀਏ ਤੇ ਫੈਲ ਜੋ ਫੈਲ ਬੰਦੇ ਮਿੰਟੋ ਮਿੰਟੀ। ਜਿੱਥੇ ਆ ਰਾਹ ਸੁੱਕੇ ਸੀ। ਇਹ ਮਾਮਾ ਵਾ। ਉਤਰ ਜਾਏਗਾ। ਬਾਹਲਾ ਧਰਨਾ ਢਿੱਲਾ ਯਾਰ ਬੰਦਾ।
ਢਿੱਲਾ ਨਹੀਂ, ਕੰਮ ਜ਼ਿਆਦਾ।
ਪੰਪ ਕਾਹਦਾ ਲਾਈ ਜਾਂਦਾ ਹੁਣ?
ਭੁਲੇਖਾ ਪੈਣ ਡਿਆ।
ਮਾਲ ਹੀ ਜ਼ਿਆਦਾ ਖਾ ਲਿਆ।
ਚੱਕਰ ਭਾਈ ਹੋਏ ਆ।
ਓ ਮਾਣਿਆ, ਉੱਥੇ ਲਾ ਆਈਏ ਤੋੜੇ, ਆ ਜਾ।
ਉਹ ਨਿਕਲ ਗਿਆ, ਜਾਨ ਛੁਡਾ ਕੇ।
ਪਾਣੀ ਫੁੱਲ ਬਟਾ ਫੁੱਲ ਜਵਾਨੋ, ਕਾਇਮ ਹੋ ਜਾਓ ਕਾਇਮ। ਬਾਬੇ ਦਾ ਨਾਂ ਲੈ ਕੇ ਕਾਇਮ, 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 ਗੈਮੋ ਗੈਮ। ਪੂਰੇ ਜ਼ੋਰ ਨਾਲ। ਇੱਥੋਂ ਪਤਾ ਨਹੀਂ ਟੋਆ ਨਾ ਪੈ ਗਿਆ ਹੋਵੇ।
ਟੋਆ ਪੈਂਦਾ ਉੱਥੇ ਬਾਬਾ, ਅੱਗੇ ਪਿਆ ਸੀ। 3-4 ਫੁੱਟ ਪੈਂਦਾ ਇੱਥੋਂ ਦਾ। ਇੱਥੇ ਪਿਆ ਟੋਆ।
ਲੱਗ ਜੂ ਪਤਾ ਹੁਣ।
ਹੱਥ ਪਾ ਲਾ, ਹੱਥ ਪਾ ਲਾ।
ਓਏ। ਇੱਥੇ ਪਿਆ ਹੋਊ ਮਾਮਾ। ਹੈਂ?
ਮਾਣੇ ਨੇ ਝੋਨਾ ਲਾਇਆ ਸੀ ਤੇ ਡੁੱਬ ਗਿਆ ਫੇਰ। ਮਾਣੇ ਦੇ ਕੰਮ ਪੁੱਠੇ ਹੁੰਦੇ ਆ। क्या है? कहाँ पर है? भाग ਗਿਆ। ਸਾਫ਼ ਸਫ਼ਾਈ ਹੋ ਗਈ ਸ਼ੁਰੂ ਹੁਣ, ਕਿਉਂਕਿ ਰਾਖੀ ਜਿਹੜੀ ਆ ਬਹੁਤ ਜ਼ਰੂਰੀ ਆ। ਬਾਕੀ ਸਾਰੇ ਕੰਮ ਨਿਬੜ ਗਏ, ਇੱਕ ਮੁੱਠ ਚੁੱਕ ਲਾ, ਦੂਜੀ ਤਿਆਰ। ਹੁਣ ਸਾਰੇ ਬੰਨ੍ਹ ਵੱਢ ਗਏ। ਮਾਮਾ, ਇਹ ਦੂਜਾ ਵਾ ਸਰਕੜਾ, ਤੇ ਧਿਆਨ ਨਾਲ ਹੱਥ ਪਾਇਆ ਕਰ, ਤੂੰ ਜਵਾਕਾਂ ਵਾਂਗੂ ਦਾਤਰੀ ਵਾਹੁਣਾ, ਸਾਰੀ ਉਮਰ ਤੇਰੀ ਲੰਘ ਗਈ ਆ। ਉੱਤੋਂ ਉੱਤੋਂ ਵੱਢੀ ਜਾਓ, ਉੱਤੋਂ ਉੱਤੋਂ ਈ। ਐਡਾ ਰਗੜ ਕੇ ਕਾਹਤੋਂ ਵੱਢਣੇ? ਬਾਕੀ ਆਪਾਂ ਸਪਰੇਅ ਮਾਰੀ ਜਾਣੀ ਆ। ਏਦਾਂ ਤਾਂ ਤੁਸੀਂ 10 ਬੂਟੇ ਨਹੀਂ ਵੱਢ ਸਕਦੇ। ਪਾਸੇ ਸੁੱਟੋ, ਨਾਲੇ ਰਾਹ 'ਚ ਨਾ ਸੁੱਟੋ, ਇੱਧਰ ਦਰਿਆ ਵਾਲੇ ਬੰਨੇ ਸੁੱਟੋ। ਰਾਹ 'ਚ ਮੁੜ ਕੇ ਸੱਪ ਸੁੱਪ ਥੱਲੇ ਬਹਿਣਗੇ, ਫੇਰ ਰਾਤ ਬਰਾਤੇ ਆਪਾਂ ਲੰਘਣਾ ਹੋਣੇ ਤੇ ਗੇੜੇ ਰੱਖਣੇ ਪੈਣੇ ਬੰਨਾਂ ਦੇ। ਪਾਣੀ ਆ ਪੂਰਾ ਸਿਖਰਾਂ ਤੇ ਆ ਗਿਆ, ਵੇਖ ਲਓ। ਫੇਰ ਉਸ ਬੰਨਾਂ ਬੁੰਨਾਂ ਸਫ਼ਾਈ ਕਰਕੇ ਮੈਂ ਬੰਦਿਆਂ ਲਈ ਆਇਆ ਪਾਣੀ ਲੈਣ, ਕਿਉਂਕਿ ਉਹ ਬੰਨੇ ਵੱਢਣ ਡਏ ਆ। ਬੰਨ੍ਹ ਦੇ ਉੱਤੇ ਗੇੜਾ ਮਾਰ ਲਿਆ ਵਾ, ਠੀਕ ਠਾਕ ਸਭ ਚੜ੍ਹਦੀ ਕਲਾ। ਤੇ ਬਾਕੀ ਹੁਣ ਉਹਨਾਂ ਨੂੰ ਪਾਣੀ ਧਾਣੀ ਪਿਆਉਣੇ, ਇੱਕ ਵਾਰ ਦਮ ਮਾਰ ਲਈਏ ਮਾੜਾ ਜਿਹਾ, ਕਿਉਂਕਿ ਖੋਬੇ ਦੇ ਵਿੱਚ ਲੱਗ ਜਾਂਦਾ ਜ਼ੋਰ। ਤੇ ਗੱਲ ਕਰਦੇ ਆਂ ਵੀ ਅੱਜ ਜਦੋਂ ਹੁੰਦਾ ਵਾ ਜਿਸ ਤਰ੍ਹਾਂ ਸਾਡੇ ਇਲਾਕੇ ਨੂੰ ਜੋੜਨ ਵਾਲਾ, ਵੀ ਸਾਰੇ ਕੰਮ ਸਾਂਝੇ ਤੌਰ ਤੇ ਤਾਂ ਹੀ ਹੁੰਦੇ ਆ ਵੀ ਜਦੋਂ ਅੱਜ ਮਾੜਾ ਜਿਹਾ ਪਤਾ ਲੱਗਾ ਸਾਰੇ ਇਲਾਕੇ ਨੂੰ ਵੀ ਜਿਹੜਾ ਵਾ ਪਾਣੀ ਦਾ ਪੱਧਰ ਉੱਚਾ ਵਧਣ ਡਿਆ ਪਿਆ ਵਾ, ਤੇ ਕਿਸੇ ਨੇ ਇਹ ਨਹੀਂ ਵੇਖਿਆ ਵੀ ਉਹਦਾ ਝੋਨਾ ਨਹੀਂ, ਇਹਦਾ ਝੋਨਾ ਨਹੀਂ ਆ। ਸਾਡੇ ਖਾਸ ਕੱਲੇ ਪਿੰਡ ਦੇ ਵਿੱਚੋਂ ਹੀ 10-15 ਟਰੈਕਟਰ, 16 ਟਰੈਕਟਰ ਨਿਕਲ ਕੇ, ਨਾਲ ਜਿਹੜੇ ਬੰਦੇ ਟਰੈਕਟਰ ਨਹੀਂ ਖੜ ਸਕਦੇ, ਉਹਨਾਂ ਦਾਤੀਆਂ ਕਹੀਆਂ ਚੁੱਕੀਆਂ ਤੇ ਟੋਟਲੀ ਸਾਰੇ ਬੰਨ੍ਹ ਦੇ ਉੱਤੇ ਗੇੜਾ ਮਾਰ ਕੇ ਤੇ ਉਹਦੀ ਸਾਫ਼ ਸਫ਼ਾਈ ਕਰਤੀ ਆ ਵੀ ਗੇੜਾ ਮਾਰਨਾ ਸੌਖਾ ਜਿਹਾ, ਜਿੱਥੇ ਮਿੱਟੀ ਪੈਣ ਵਾਲੀ ਪਾ ਤੀ ਆ। ਤੇ ਜੇ ਏਦਾਂ ਸਾਰੇ ਇਲਾਕੇ ਹੀ ਜੁੜ ਕੇ ਸਾਰੇ ਇੱਥੇ ਆ ਜਾਣ ਬਿਆਸ ਦਰਿਆ ਦੇ ਕੰਢੇ ਤੇ, ਸਾਰੇ ਮੁਲਕ ਹੀ ਆ ਜੇ, ਤੇ ਫੇਰ ਆਪਾਂ ਕਿੱਥੋਂ ਟੁੱਟਣ ਦੇਵਾਂਗੇ? ਹਾਂ, ਮੁੜ ਕੇ ਮੋਟਰਸਾਈਕਲ ਲੈ ਕੇ ਸਾਰਿਆਂ ਨੇ ਵੇਖਣ ਆਉਣਾ, ਵੇਖ ਕੇ ਆਈਏ ਕਿੰਨਾ ਕੁ ਪਾਣੀ ਟੁੱਟਾ। ਤੇ ਜੇ ਪਹਿਲਾਂ ਆਪਾਂ ਉਹਦਾ ਪ੍ਰਬੰਧ ਕਰ ਲਈਏ, ਉਹਨੂੰ ਛੇਤੀ ਨਾ ਟੁੱਟਣ ਦਈਏ, ਤੇ ਫਿਰ ਕਿੱਥੇ ਇਹ ਸਿਸਟਮ ਖਰਾਬ ਹੋ ਸਕਦਾ। ਇਸ ਕਰਕੇ ਮੇਰੇ ਵੀਰ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਜਿੰਨੇ ਵੀ ਹੋ ਸਕੇ ਟਰੈਕਟਰ ਤੇ ਆਪਦੇ ਪਿੰਡਾਂ ਦੇ ਵਿੱਚ ਨਾ ਯਾਰ ਇੱਕ ਕੰਮ ਕਰੋ, ਬੋਰੇ ਭਰੋ।
ਵੀ ਹਰ ਇੱਕ ਪਿੰਡ ਦੇ ਵਿੱਚ ਨਰੇਗਾ ਤੇ ਚੱਲਣ ਈ ਡਈ ਆ। ਨਰੇਗਾ ਤੋਂ ਬੋਰੇ ਭਰਾ ਕੇ ਤੇ ਫਿਰ ਜਦੋਂ ਕਿਤੇ ਮੈਸੇਜ ਆਵੇ ਤੇ ਬੰਦਾ ਮਿੰਟੋ ਮਿੰਟੀ ਟਰਾਲਿਆਂ ਦੇ ਨਾਲ ਜਿਹੜੇ ਆ ਬੋਰੇ ਆਪਣੇ ਇੱਥੇ ਦਰਿਆ ਤੇ ਪਹੁੰਚਦੇ ਕਰਨ। ਬਾਅਦ ਚ ਵੀ ਤੇ ਆਪਾਂ ਕਰਦੇ ਈ ਆਂ ਯਾਰ, ਨਰੇਗਾ ਲੱਗੀ ਆ, ਆਪਾਂ ਕਿਹੜਾ ਵੀ ਚਲੋ ਜੇ ਆਪਾਂ ਨਾ ਉਹਨਾਂ ਨੂੰ ਤੰਗ ਕਰੀਏ, ਜਿੰਨੇ ਭਰ ਸਕਦੇ 100-50 ਭਰ ਕੇ ਰੱਖ ਸਕਣ। ਜਦੋਂ ਲੋੜ ਹੋਵੇ ਉਦਣ ਮੈਸੇਜ ਕਰਾਂਗੇ ਤੁਹਾਨੂੰ ਜਾਂ ਕੋਈ ਸਟੇਟਸ ਪਾਵਾਂਗੇ ਤੇ ਮੇਰੇ ਵੀਰ ਟਰੈਕਟਰਾਂ ਤੇ ਲੱਦ ਕੇ ਜਿਹੜੇ ਬੋਰੇ ਆ Ahli ਕਲਾਂ ਪਿੰਡ ਵਿੱਚ ਪਹੁੰਚਦੇ ਕੀਤੇ ਜਾਣ ਤੇ ਫਿਰ ਜਿਹੜਾ ਵਾ ਕਿਸੇ ਵੀ ਚੀਜ਼ ਨੂੰ ਆਪਾਂ ਜਿਹੜਾ ਹੱਲ ਕਰ ਸਕਦੇ ਆਂ। ਸਭ ਤੋਂ ਵੱਡੀ ਅਪੀਲ ਇਹੋ ਈ ਆ ਵੀ ਹਰ ਇੱਕ ਪਿੰਡ ਦੇ ਵਿੱਚ ਨਰੇਗਾ ਦੇ ਕੋਲੋਂ ਮੇਰੇ ਵੀਰ ਵੱਧ ਤੋਂ ਵੱਧ ਬੋਰੇ ਭਰਾਓ, ਜਿੰਨੇ ਵੀ ਭਰਾਏ ਜਾਣ, ਜਦੋਂ ਕਿਤੇ ਲੋੜ ਹੋਵੇ ਬੰਦਾ ਭੱਜ ਕੇ ਬੋਰੇ ਲਿਆ ਕੇ ਤੇ ਉਹਦਾ ਮਸਲਾ ਹੱਲ ਕਰ ਸਕੇ। ਇਸ ਕਰਕੇ ਸਾਰੇ ਵੀਰਾਂ ਨੂੰ ਅਪੀਲ ਆ। ਤੇ ਹੁਣ ਆਪਣੇ ਤੇ ਲੱਗੇ ਲੱਗੇ ਹੁਣ ਬੰਦੇ ਇੱਥੇ ਸਾਫ਼ ਸਫਾਈ ਕਰਨ। ਮੈਂ ਪਾਣੀ ਲੈਣ ਆਇਆ ਸੀ। ਤੇ ਝੋਨਾ ਵੀ ਬਹੁਤ ਹੁਣ ਤੇ ਸਿਖਰਾਂ ਦੇ ਹਿਸਾਬ ਨਾਲ ਕੀੜੀ ਵਾਲੀ ਦਵਾਈ ਰਹਿ ਗਈ ਪੈਣ ਵਾਲੀ, ਬਾਕੀ ਸਾਰੇ ਕੰਮ ਹੋ ਗਏ ਆ। ਤੇ ਮਾਲਕ ਚਲੋ ਕਿਰਪਾ ਈ ਰੱਖੇ ਤੇ ਜਿੰਨਾ ਵੀ ਹੋ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤਾਂ ਆ ਗਈਆਂ ਕੁਛ ਕਿਰਾਏ ਲੈ ਕੇ, ਤੇ ਬਾਕੀ ਮੇਰੇ ਵੀਰਾਂ ਨੂੰ ਬੇਨਤੀ ਆ ਕਿ ਨਿਕਲੋ, ਚੱਲੀਏ, ਮਿੰਟੋ ਮਿੰਟੀ ਤੁਹਾਨੂੰ ਉਡੀਕਣ ਡਏ ਆ। ਤੇ ਕੁਝ ਸੰਗਤਾਂ ਆ ਗਈਆਂ ਤੇ ਵੱਧ ਤੋਂ ਵੱਧ ਜਿਹੜੀਆਂ ਸੰਗਤਾਂ ਬੰਨ੍ਹ ਤੇ ਚੱਲੀਏ, ਕਿਰਾਏ ਲੈ ਆਓ, ਟਰੈਕਟਰ ਲੈ ਆਓ ਤੇ ਨਾਲ ਕਹੀਆਂ ਲੈ ਆਓ ਤੇ ਫੇਰ ਚੱਲੀਏ।
ਧਿਆਨ ਨਾਲ ਰਹੋ। ਉਹਨੇ FIR ਤੇ ਲੌਂਚ ਕਰਤੀ ਆ ਤੇ ਬੰਦੇ ਦਾ ਕਿਸੇ ਦਾ ਨਾਂ ਨਹੀਂ ਪਾਇਆ।
ਸੌਖੀ ਪੈ ਨਹੀਂ ਤੇਰੀ, ਉਹ ਗੱਲ ਤੇਰੀ।
ਚੱਲ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਭਾਈ ਆਹ ਦੇਖ ਲਓ, ਅੱਧੇ ਫੁੱਟ ਦਾ ਫਰਕ ਰਹਿ ਗਿਆ ਵਾ ਤੇ ਰੇਤ ਵਾਲਾ ਬੰਨ੍ਹ ਆ। ਤੇ ਮੇਰੇ ਵੀਰ ਪਹੁੰਚੋ ਤੇ ਪਿੰਦੇ ਦੇ ਮੱਥੋਂ, ਜਿਹੜੀ ਪਿੰਦੇ ਦੀ ਬਹਿਗ ਆ ਨਾ, ਉਹ ਤੋਂ ਥੋੜ੍ਹਾ ਜਿਹਾ ਤਾਂਹ ਆ, ਤਾਂਹ ਤੇ ਉਹ ਅਸੀਂ ਬੰਨ੍ਹਣ ਡਏ ਆ ਕਿਰਾਇਆਂ ਨਾਲ ਤੇ, ਪਰ ਮਿੱਟੀ ਨਹੀਂ ਪੂਰੀ ਆਉਂਦੀ, ਟਰਾਲੀਆਂ ਨਾਲ ਮਿੱਟੀ ਲਿਆਉਣੀ ਪੈਣੀ ਇੱਥੇ।
ਮਿੱਟੀ ਹੈਗੀ।
ਪਰਲੇ ਬੰਨੇ ਵੀਰ ਬੰਨ੍ਹ ਵਿਖਾ ਦੇ ਨਾਲ ਈ ਕਿੰਨਾ ਨੀਵਾਂ ਤੇ ਇੱਧਰ ਪਾਣੀ ਕਿੰਨਾ ਉੱਚਾ ਵਾ।
ਹੈਗੀ ਨਹੀਂ ਹੁਣ।
ਇੱਧਰਲੇ ਬੰਨੇ ਵੇਖ ਲਓ ਤੇ ਇੱਧਰਲੇ ਬੰਨੇ ਵੇਖ ਲਓ ਕਿੰਨਾ ਬੰਨ੍ਹ ਨੀਵਾਂ ਵਾ ਤੇ ਇੱਧਰਲੇ ਬੰਨੇ 1 ਫੁੱਟ ਦਾ ਫਰਕ ਰਹਿ ਗਿਆ ਵਾ। ਤੇ ਮੇਰੇ ਵੀਰ ਛੇਤੀ ਤੋਂ ਛੇਤੀ ਆ ਜਾਓ ਤੇ ਆਪਾਂ ਨੂੰ ਮਿੱਟੀ ਲਿਆ ਕੇ ਟਰਾਲੀਆਂ ਨਾਲ ਮਿੱਟੀ ਪਾਉਣੀ ਪੈਣੀ ਇੱਥੇ।
ਰੁੱਖ ਸੁੱਟੇ ਜਾ ਰਹੇ ਆ ਜਿੱਥੇ ਖੋਰ ਪੈਂਦਾ ਸੀ ਨਾਲ ਨਾਲ।
ਉਹ ਨਾਲ ਨਾਲ ਸਾਰੇ ਸੁੱਟਦੀ ਏਦਾਂ, ਉਹ ਤੱਕ।
ਸਾਰੇ ਬੰਨ੍ਹ ਤੇ ਮਾਰਾਂ ਗੇੜਾ। ਆਹ ਤੇ ਜਿਹੜਾ ਝੋਨਾ ਚੱਲ ਬੰਨ੍ਹ ਤੋਂ ਬਗੈਰ ਆ, ਜੇ ਹੋ ਗਿਆ ਤਾਂ ਵੀ ਠੀਕ ਆ, ਨਹੀਂ ਤੇ ਫਿਰ ਜੋ ਮਨਜ਼ੂਰ ਹੋਇਆ। ਇੱਧਰਲਾ ਸਾਰਾ ਜਿੰਨਾ ਜ਼ੋਰ ਲਾਵਾਂਗੇ, ਇਹਨੂੰ ਜਿੰਨਾ ਵੀ ਹੋ ਸਕੇ ਬਚਾਉਣ ਦੀ ਕਰਦੇ ਕੋਸ਼ਿਸ਼। ਹੁਣ ਇਸੇ ਕਰਕੇ ਘੇਰੇ ਘੇਰੇ ਬੰਨ੍ਹ ਦੇ ਆਉਣ ਲੱਗਾ ਵੀ ਕਿੱਦਾਂ ਦਾ ਮਾਹੌਲ ਚਾਲ ਆ। ਬੰਨ੍ਹ ਤੇ ਉਤਰਾ ਬਹੁਤ ਉੱਚਾ ਵਾ। ਠੀਕ ਆ ਜੀ, ਕੋਈ ਗੱਲਬਾਤ ਨਹੀਂ, ਨਜ਼ਾਰੇ ਆ। ਬਾਕੀ ਆਪਣਾ ਫਰਜ਼ ਆ ਬਸ ਗੇੜਾ ਸ਼ੇੜਾ ਮਾਰਨਾ, ਬਾਕੀ ਪ੍ਰਮਾਤਮਾ ਦੇ ਵੱਸ, ਜੋ ਕਰਨਾ ਜੋ ਹੋਣਾ। ਇੱਧਰ ਤੇ ਪਾਣੀ ਪੈਣ ਡਿਆ ਪਿਆ ਕਿਸੇ ਨਾ ਕਿਸੇ ਬੰਨਿਓ। ਹੁਣ ਆਪਣੇ ਬੰਨ੍ਹ ਦੇ ਘੇਰੇ ਘੇਰੇ ਪਾਣੀ ਲੱਗ ਜਾਣਾ ਬਸ। ਵੇਖੋ ਹੁਣ ਆਪਦੇ ਵੱਲੋਂ ਤਾਂ ਪੂਰਾ ਜ਼ੋਰ ਲਾਵਾਂਗੇ, ਬਾਕੀ ਕਿੰਨਾ ਕੁ ਬਚਦਾ ਤੇ ਕਿੰਨਾ ਕੁ ਨਹੀਂ। ਹੁਣ ਆ ਗਿਆ, ਕਿੱਥੇ ਚਲੇ ਗਿਆ ਡੇਰਾ? ਮਾਰ ਲਿਆ ਸਾਰੇ ਬੰਨ੍ਹ ਤੇ ਗੇੜਾ। ਹੁਣ ਇੱਧਰ ਆਪਣੇ ਬੰਦੇ ਰਾਹ ਬਣਾਉਣ ਡਏ ਆ ਤੇ ਇੱਧਰ ਗਾੜੀ ਅਜੇ ਬਣਨ ਵਾਲਾ ਸੀ। ਮੈਂ ਚਲੋ ਗੇੜਾ ਤੇ ਕੱਢ ਕੇ ਵੇਖੀਏ ਕਿਤੇ ਆਪਣਾ ਹੋਵੇ। ਆਹ ਨਵੀਂ ਪੈਲੀ ਫੇਰ ਬਣਦੀ ਜਾਂਦੀ ਨਾਲ ਵਧੀਆ, ਇਹਨੂੰ ਝੱਲ ਝੁੱਲ ਭੰਨਾਂਗੇ। ਝੋਨਾ ਤੁਸੀਂ ਚੈੱਕ ਕਰੋ, ਕਿਰਪਾ ਮਾਲਕ ਦੀ ਪੂਰੀ ਹੈ, ਫਸਿਆ ਖੜਾ। ਦੋ ਖਾਦਾਂ ਹੀ ਪਾਈਆਂ ਇਹਨੂੰ ਬਸ। ਕਈ ਵੀਰ ਪੁੱਛਦੇ ਆ ਯਾਰ, ਖਾਦ ਦੀ ਕਿਸ਼ਤ ਕਿੱਦਾਂ ਕਿੱਦਾਂ ਪਾਉਣੀ ਆ। ਵੀਰ, ਖਾਦ ਦੀ ਕਿਸ਼ਤ ਜਿਹੜੀ ਆ ਤੁਸੀਂ ਜਦੋਂ ਵੀ ਪਾਉਣੀ ਆ ਨਾ, ਜ਼ਿੰਕ ਜਿਹੜੀ ਆ ਪਹਿਲੀ ਖਾਦ ਨਾਲ ਪਾਇਆ ਕਰੋ। ਜ਼ਿੰਕ ਪਾਉਣਾ, ਕੋਈ ਵੀ ਪਦਾਰਥ ਪਾਉਣੇ ਆ, ਉਹ ਪਹਿਲੀ ਖਾਦ ਨਾਲ ਪਾਇਆ ਕਰੋ। ਪਹਿਲੀ ਖਾਦ ਨਾਲ ਪਾਇਆ ਤੁਹਾਡੀਆਂ ਜਿਹੜੀਆਂ ਜੜ੍ਹਾਂ ਜੁੜਾਂ ਨੂੰ ਖਾਦ ਲੱਗ ਜਾਂਦੀ ਆ, ਉਹ ਜ਼ਿਆਦਾ ਫਾਇਦਾ ਕਰਦੀ ਆ। ਤੇ ਜਦੋਂ ਦੂਜੀ ਖਾਦ ਪਾਉਣੀ, ਉਦੋਂ ਕੋਈ ਵੀ ਜੇ ਤੇ ਪੈਲੀ ਤਕੜੀ ਆ, ਫਿਰ ਤੇ ਗਰੋਥ ਪ੍ਰਮੋਟਰ ਪਾਉਣ ਦੀ ਲੋੜ ਨਹੀਂ। ਤੇ ਜੇ ਕਿਤੇ ਮਾੜੀ ਆ ਤੇ ਫਿਰ ਦੋਹਰੀ ਖਾਦ ਨਾਲ ਗਰੋਥ ਪ੍ਰਮੋਟਰ ਪਾ ਤਾ ਤੇ ਤੀਹਰੀ ਖਾਦ ਦੇ ਨਾਲ ਕੋਈ ਕੀੜੀ ਵਾਲੀ ਦਵਾਈ, ਜਿੱਦਾਂ ਵੀ ਜੋ ਵੀ ਆ, ਆਪਾਂ ਪਾਉਣੇ ਆ, ਉਹ ਪਾ ਦਿਆ ਕਰੋ, ਫਿਰ ਜਿਹੜਾ ਝੋਨਾ ਉਹ ਪੂਰੀ ਗਰੋਥ ਕਰੂਗਾ। ਇਸ ਕਰਕੇ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਬਸ ਧਿਆਨ ਰੱਖ ਕੇ ਤੇ ਕੰਮ ਨੂੰ ਖਿੱਚੀ ਜਾਇਆ ਕਰੋ। ਤੇ ਝੋਨਾ ਵੇਖ ਲਓ, ਕਰੋ ਚੈੱਕ। ਵਾਹਿਗੁਰੂ ਦੀ ਕਿਰਪਾ ਵਾ, ਬਸ ਹੁਣ ਮਾਲਕ ਨਾ ਹੜ੍ਹ ਤੋਂ ਬਚਾ ਲੇ ਇਹਨਾਂ ਨੂੰ। ਆਹ ਗਾੜੀ ਹੁਣ ਫੁੱਲ ਈ ਆ ਗਿਆ, ਕੱਖ ਪੁਰਾਣੇ ਦੇ ਵਿੱਚ ਦੀ ਲੰਘਦੇ ਆ। ਤੇ ਕਹਿੰਦੇ ਹੁੰਦੇ ਜੱਟਾਂ ਦੀ ਜਿਹੜੀ ਆ ਜੂਨ ਸੱਪ ਦੀਆਂ ਸਿਰੀਆਂ ਤੇ ਹੁੰਦੀ ਆ, ਤੇ ਮਾਲਕ ਨੂੰ ਜੋ ਭਾਉਂਦਾ। ਪਾਈਆਂ ਤੇ ਚੱਪਲਾਂ ਈ ਆ, ਏਡੇ ਏਡੇ ਘਾਹ ਵਿੱਚ ਦੀ ਲੰਘਣਾ ਕਿਹੜਾ ਸੌਖਾ। ਬਾਕੀ ਫਿਰ ਜੋ ਕਿਸਮਤ 'ਚ ਲਿਖਿਆ ਉਹ ਤੇ ਹੋਣਾ ਈ ਆ। ਹੁਣ ਇਹਨੂੰ ਜਾਨੇ ਇਹਦੇ ਵਿੱਚ ਤੇ ਉਹ ਬੰਦੇ ਆਪਣੇ ਇੱਥੇ ਬੂਟੇ ਵੱਢਣ ਡਏ, ਉਹਨਾਂ ਦੇ ਕੋਲ ਪਹੁੰਚਦੇ ਆ। ਇਹਨੇ ਕਿੰਨੇ ਚਿਰ ਤੱਕ ਇੱਥੇ ਪਹੁੰਚਦੇ, ਆ ਗਏ ਬਸ ਲਾਗੇ ਈ। ਰਾਹ ਬਣਾ ਲੈਣਗੇ, ਫਿਰ ਰਾਤ ਰੂਤ ਨੂੰ ਗੇੜਾ ਮਾਰਨਾ ਜਿਹੜਾ ਸੌਖਾ ਵਾ। ਇੱਕ ਉੱਤੋਂ ਜਾਨ ਨਹੀਂ ਛੱਡਦਾ ਇਹ ਬੱਦਲਵਾਈ, ਵਾਹਿਗੁਰੂ। ਤੇ ਜਿਹੜੇ ਨਿੱਕੇ ਬੰਨ੍ਹ ਆ, ਉਹਨਾਂ ਤੇ ਵੱਢ ਕੇ ਤੇ ਰਾਹ ਬਣਾ ਲਾਂਗੇ ਤੇ ਹੁਣ ਉੱਤੇ ਮਾਰ ਦਾਂਗੇ ਇਹਦੇ ਰਾਉਂਡ ਅਪ ਦਵਾਈ। ਤੇ ਫਿਰ ਜਿਸ ਤਰ੍ਹਾਂ ਰਾਤ ਰੂਤ ਨੂੰ ਵੀ ਲੰਘਣਾ ਜਾਂ ਪਾਣੀ ਵੱਧ ਘੱਟ ਆ ਜੇ ਤੇ ਬੰਦਾ ਤੋੜੇ ਤਾੜੇ ਲੈ ਕੇ ਲੰਘਣਾ, ਸੌ ਕੰਮ ਹੁੰਦਾ ਵਾ, ਗੇੜਾ ਮਾਰਨਾ, ਖੁੱਡ ਪੈ ਗਈ ਆ ਜਾਂ ਕੁਛ ਵੀ ਆ, ਤੇ ਕੋਈ ਜਾਨਵਰ ਸੱਪ ਸੁੱਪ ਸਾਰੇ ਦਿਖਦੇ ਰਹਿੰਦੇ ਆ। ਇਸ ਕਰਕੇ ਹੁਣ ਤੇ ਆਪਣੇ ਕੋਲ ਦਿਹਾੜੀ ਖੰਡ ਟਾਈਮ ਹੈਗਾ ਵਾ ਤੇ ਆਪਾਂ ਸਾਰਾ ਕੁਛ ਕਰ ਸਕਦੇ ਆ। ਤੇ ਜਿਹਨੇ ਜਿਹਨੇ ਇਹੋ ਜਿਹੇ ਮੌਕੇ ਸਾਂਭ ਲਏ ਤੇ ਉਹ ਕਿਰਪਾ ਮਾਲਕ ਦੀ। ਚਲੋ ਕਹਿੰਦੇ ਹੁੰਦੇ ਆ ਵੀ ਹਿੰਮਤ ਕਰਾਂਗੇ ਤੇ ਖੁਦਾ ਵੀ ਸਾਥ ਦਿੰਦਾ ਵਾ। ਇਸ ਕਰਕੇ ਜੇ ਆਪਾਂ ਹੁਣ ਹਿੰਮਤ ਕਰਾਂਗੇ ਤੇ ਸਾਂਭ ਸੰਭਾਲ ਕਰ ਲਾਂਗੇ ਤੇ ਹੋ ਸਕਦਾ ਆਪਣਾ ਬਚਾਅ ਹੋ ਜੇ। ਤੇ ਜੇ ਆਪਾਂ ਆਖਾਂਗੇ ਕੋਈ ਨਹੀਂ, ਮਾਲਕ ਜੋ ਕਰਦਾ, ਮਾਲਕ ਨੇ ਕਰਨਾ ਤੇ ਹੈਗਾ ਵਾ, ਪਰ ਆਪਾਂ ਨੂੰ ਹਿੰਮਤ ਵੀ ਬਹੁਤ ਜ਼ਿਆਦਾ ਕਰਨੀ ਪੈਣੀ ਐ। ਇਸ ਕਰਕੇ ਅੱਗੇ ਈ ਮਾਲਕ ਨੇ ਚਲੋ ਮੰਡ ਦੇ ਲੋਕਾਂ ਨੂੰ ਹਿੰਮਤ ਬਹੁਤ ਜ਼ਿਆਦਾ ਬਖਸ਼ੀ ਆ ਤੇ ਪਰਵਾਹ ਈ ਨਹੀਂ ਕੋਈ ਗੱਲ ਦੀ। ਤੇ ਬਾਕੀ ਸਾਰੇ ਜਣੇ ਹੰਭਲਾ ਮਾਰੋ, ਆਪੋ ਆਪਣੀ ਥਾਂ ਡਿਊਟੀਆਂ ਸਾਂਭ ਕੇ ਤੇ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਜਿਹੜੀ ਆ ਉੱਤੇ ਡਿਊਟੀਆਂ ਦਿਓ ਬੰਨ੍ਹਾਂ ਤੇ। ਇੱਕ ਦੋ ਦਿਨ ਈ ਆ ਬਸ, ਫਿਰ ਮੀਂਹ ਮੂੰਹ ਹਟ ਜਾਣੇ ਆ। ਤੇ ਚਲੋ ਬਾਕੀ ਆਪੇ ਕਿਰਪਾ ਕਰ ਜੂਗਾ। ਤੇ ਕਾਫੀ ਰਾਹ ਬਣ ਗਿਆ ਅੱਜ, ਤੇ ਬਾਕੀ ਗੇੜਾ ਕੱਢ ਲਿਆ ਵਾ ਬਾਹਲਾ, ਜਿੱਥੇ ਜ਼ਿਆਦਾ ਖਤਰਾ ਸੀ ਉੱਥੇ ਆਪਾਂ ਮਾਰਤਾ ਗੇੜਾ ਸਾਰੇ। ਤੇ ਹੁਣ ਕਰਦੇ ਆ ਅਗਲਾ ਪ੍ਰਬੰਧ ਜਿੱਦਾਂ ਦਾ ਵੀ ਹੋਇਆ। ਇੱਕ ਵਾਰ ਵੱਢ ਕੇ ਇੱਦਾਂ ਰਾਹ ਤੇ ਬਣਾਉਣਾ ਈ ਪੈਣਾ।
ਪੁੱਛਦੇ ਰਹਿੰਦੇ ਆ ਵੀ ਮਾੜਾ ਝੋਨਾ ਰਹਿੰਦਾ ਜਾਂਦਾ ਵਾ ਤੇ ਸਪਰੇਅ ਕਿਹੜੀ ਕਰੀਏ। ਆਹ ਝੋਨਾ ਨਾ ਜਮਾਂ ਜ਼ੀਰੋ ਪੈਲੀ ਆ ਯਾਰ, ਜ਼ੀਰੋ ਜਮਾਂ, ਜਿਹ 'ਚ ਪਹਿਲੀ ਵਾਰ ਅਸੀਂ ਝੋਨਾ ਲਾਉਣ ਲੱਗੇ, ਪਹਿਲੀ ਵਾਰ ਐਤਕੀਂ। ਤੇ ਉਦਣ ਮੈਂ ਤੁਹਾਨੂੰ ਵੀਡੀਓ ਪਾਈ ਜਿੱਦਣ ਮੈਂ ਸਪਰੇਅ ਕੀਤੀ, ਤੇ ਉਦਣ ਤੁਹਾਨੂੰ ਇਹ ਦਿਖਾਇਆ ਸੀ ਪਹਿਲੇ ਬਲੌਗ ਦੇ ਵਿੱਚ, ਤੇ ਹੁਣ ਵਾਲੇ 'ਚ ਵੇਖੋ, ਕਿਉਂਕਿ ਯਾਰ ਬਹੁਤ ਵਧੀਆ ਗਰੋਥ ਆ। ਉਦਣ ਮੈਂ ਇਹਦੇ ਵਿੱਚ ਕੀਤੀ, ਇੱਕ ਵੀਰਾਂ ਦਾ 20-20 ਦਾ ਕੀ ਫਾਇਦਾ ਵਿੱਚ ਮੈਂ ਸਪਰੇਅ ਕੀਤੀ, ਜਮਾਂ ਜ਼ੀਰੋ ਪੈਲੀ ਸੀ ਇਹ, ਤੇ ਬਹੁਤ ਵਧੀਆ ਧਾਈਆਂ ਕੱਢ ਗਈਆਂ। ਇੱਕ ਸਪਰੇਅ ਹੋਰ ਇਹਨੂੰ ਮਾਰੂੰਗਾ। ਇਹਦੇ ਵਿੱਚ ਆਪਾਂ ਮੈਗਨੀਸ਼ੀਅਮ 20-20 ਤੇ ਯਾਰਾ ਦੀ ਜ਼ਿੰਕ ਤੇ ਆਪਣਾ ਨਾਲ ਮੋਨੋ ਪਾਈ ਸੀ, ਤੇ ਵਿੱਚ ਹੁਣ ਇਸ ਵਾਰ ਜਿਹੜੀ ਆ ਯੂਰੀਆ ਹੋਰ ਥੋੜ੍ਹੀ ਜਿਹੀ ਪਾਵਾਂਗੇ, ਸਿੰਪਲ ਸਿੱਧੀ ਯੂਰੀਆ। ਤੇ ਬਹੁਤ ਵਧੀਆ ਯਾਰ ਝੋਨੇ ਨੇ ਗਰੋਥ ਸ਼ੁਰੂ ਕਰਤੀ ਆ। ਤੇ ਇਹਨੂੰ ਇੰਨਾ ਵੀ ਜਿੱਦਾਂ ਆਮ ਝੋਨਾ ਛੇਤੀ ਗਰੋਥ ਕਰ ਜਾਂਦਾ ਵਾ, ਇਹਦਾ ਇਹ ਸੀ, ਇਹ ਜਮਾਂ ਜ਼ੀਰੋ ਪੈਲੀ ਸੀ, ਤੇ ਇਹਦੇ ਵਿੱਚ ਇਹਨੇ ਜਿਹੜਾ ਵਾ ਹੌਲੀ ਹੌਲੀ, ਛੇਤੀ ਗਰੋਥ ਨਹੀਂ ਕਰਨਾ, ਹੌਲੀ ਹੌਲੀ ਕਰੂਗੀ। ਦੋ ਤਿੰਨ ਸਪਰੇਆਂ ਵੱਧ ਕਰਨੀਆਂ ਪੈਣਗੀਆਂ, ਉਹ ਕਰਾਂਗੇ ਹੁਣ। ਇਸ ਕਰਕੇ ਆਪਾਂ ਤੁਹਾਨੂੰ ਉਹੀ ਚੀਜ਼ ਦੱਸਦੇ ਆ ਜਿਹੜੀ ਕਰਦੀ ਆ, ਤੇ ਜਿਹਦੀ ਪੈਲੀ 'ਚ ਅੱਗੇ ਝੋਨਾ ਹੁੰਦਾ, ਵਧੀਆ ਹੁੰਦਾ, ਉਹ ਇਹ ਸਪਰੇਆਂ ਕਰਕੇ ਵੇਖੋ ਤੇ ਉਹ ਬਹੁਤ ਜ਼ਿਆਦਾ ਅਸਰ ਕਰੂਗੀ। ਤਾਂ ਕਰਕੇ ਆ ਵੀਰ, ਅਸੀਂ ਤੇ ਤਜਰਬੇ ਕਰਦੇ ਰਹਿਣਾ। ਹੁਣ ਇਹ ਝੋਨੇ ਨੂੰ ਅਸੀਂ ਬਸ ਜਿਸ ਤਰ੍ਹਾਂ ਯੂਨੀਵਰਸਿਟੀ ਤਜਰਬਾ ਕਰਦੀ ਨਾ, ਉਸ ਤੌਰ ਤੇ ਹੀ ਰੱਖਿਆ ਵਾ। ਜ਼ਿਆਦਾ ਹੀ ਹੋ ਗਿਆ ਯਾਰ।
ਲਓ ਜੀ, ਸੰਗਤ ਆਈ ਆ ਬਹੁਤ ਅੱਜ ਬੰਨ੍ਹ ਤੇ, ਬਿਆਸ ਦਰਿਆ Ahli ਕਲਾਂ ਮੰਡ। ਇਹ ਬੰਨ੍ਹ ਤੇ ਗਸ਼ਤ ਕਰਨ ਡਈ ਸਾਰੀ ਸਾਰੀ ਸੰਗਤ, ਕੋਈ ਰੁੱਡ ਰੁੱਡ ਨਾ ਪੈਂਦੀ ਹੋਵੇ। ਸੰਗਤ ਬੰਨ੍ਹ ਦੀ ਨਿਗਾਹ ਰੱਖ ਰਹੀ ਆ। ਸਵੇਰ ਦੇ ਡਏ ਆ, ਕਿਤੇ ਮਿੱਟੀ ਪੈਣ ਵਾਲੀ ਮਿੱਟੀ ਪਾਉਣ ਡਏ ਆ, ਕੋਈ ਰੁੱਡ ਸ਼ੁੱਡ। ਦਰਿਆ ਬਹੁਤ ਚੜ੍ਹਾਈ 'ਚ ਆ। ਗੁਰੂ ਦੀ ਕਿਰਪਾ ਨਾਲ ਸੰਗਤ ਬਹੁਤ ਆਈ ਆ।
ਪਹੁੰਚ ਗਏ। ਇੱਧਰਲਾ ਝੋਨਾ ਜਿਹੜਾ ਬਾਰ-ਬਾਰ ਹੀ ਦਰਿਆ ਤੋਂ, ਇਹ ਤੇ ਥੋੜ੍ਹਾ ਥੋੜ੍ਹਾ ਦੀਂਹਦਾ ਹੁਣ। ਨਾਲ ਹੀ ਪੱਖਾ ਚੱਲਣ ਡਿਆ, ਇੱਕ ਬੰਨੇ ਪਾਣੀ ਚੜ੍ਹਿਆ ਵਾ। ਜੇ ਨਾ ਕੱਢੀਏ ਪਾਣੀ ਤੇ ਫਿਰ ਸੇਮ ਦਾ ਪਾਣੀ ਜ਼ਿਆਦਾ ਹੋ ਕੇ ਤੇ ਝੋਨਾ ਵੈਸੇ ਡੁੱਬ ਜਾਂਦਾ ਹੁੰਦਾ। ਇਸ ਕਰਕੇ ਚਾਰ ਚੁਫੇਰੇ ਨਿਗਾਹ ਰੱਖਣੀ ਪੈਂਦੀ ਕੰਮ ਦੀ, ਕਿਸੇ ਬੰਨੇ ਕੋਈ ਖੁੱਡ ਜਾਂ ਕੁਛ ਵੀ ਪੈ ਨਾ ਜਾਵੇ। ਚਲੋ ਚਲੋ, ਇੱਥੇ ਬਹੁਤ ਤਗੜਾ ਟੋਆ ਪੈ ਗਿਆ ਨਾ। ਫੇਰ ਵਾਹਵਾ ਪੱਠੇ ਜੇ ਉੱਗ ਪਏ, ਫੇਰ ਸਾਰਾ ਖਰਾਬ। ਜ਼ਿਆਦਾ ਇਸ ਚੀਜ਼ ਦਾ ਖਤਰਾ ਜਾਂਦਾ, ਇਸੇ ਕਰਕੇ ਇੱਥੇ ਗੇੜਾ ਮਾਰ ਚੱਲੇ ਆਂ। ਕੋਈ ਅਬੀ ਨਬੀ ਵੀ ਇੱਥੇ ਥਾਂ ਥੋੜ੍ਹਾ ਕਰਕੇ ਨਾ ਡਰ ਜਿਹਾ ਲੱਗਦਾ ਵੀ ਵੇਖ ਕੇ ਆਈਏ ਜ਼ਰੂਰ। ਗੇੜਾ ਸਾਰੇ ਮਾਰ ਲਿਆ ਜੇ, ਮਾਲਕ ਦੀ ਕਿਰਪਾ ਪੂਰੀ, ਕੋਈ ਚੱਕਰ ਨਹੀਂ, ਕਿਤੇ ਖੁੱਡ ਖੱਡ ਨਹੀਂ ਹੈਗੀ। ਬਾਕੀ ਹੁਣ ਗੇੜੇ ਵੱਲੋਂ ਤਾਂ ਕੋਈ ਕਸਰ ਨਹੀਂ, ਸਾਰੇ ਵੇਖ ਗਏ ਆ ਤੇ ਸ਼ਾਇਦ ਲਹਿਣ ਡਏ ਪਏ। ਚਲੋ ਠੀਕ ਆ, ਓਕੇ ਆ ਕੰਮ, ਵਾਹਿਗੁਰੂ ਦੀ ਕਿਰਪਾ। ਚਲੋ ਚੱਲੀਏ। ਚਲੋ ਜੀ, ਗੇੜਾ ਵੱਜ ਗਿਆ ਆਪਣਾ ਹੁਣ ਮੇਨ ਬੰਨ੍ਹ ਅਜੇ ਕਾਫੀ ਆ, ਵੇਖੋ ਨਾ, ਫਰਕ ਹੈਗਾ ਅਜੇ, ਕੋਈ ਚੱਕਰ ਨਹੀਂ। ਬਾਕੀ ਜਦੋਂ ਮਾਲਕ ਨੇ ਖੋਹਣਾ ਹੋਵੇ ਫੇਰ ਉਹ ਜੋ ਮਰਜ਼ੀ ਕਰ ਸਕਦਾ, ਪਰ ਇੱਕ ਹਿਸਾਬ ਨਾਲ ਅਜੇ ਤਸੱਲੀ ਆ, ਠੀਕ ਆ, ਓਕੇ ਆ ਕੰਮ।